ਕੁਰੂਕਸ਼ੇਤਰਾ ਆਫੀਸ਼ੀਅਲੀ ਹਰਿਆਣਾ ਸਰਕਾਰ ਵੱਲੋਂ ਪਵਿੱਤਰ ਸ਼ਹਿਰ ਹੈ। ਵਾਰਾਣਸੀ ਆਫੀਸ਼ੀਅਲੀ, ਮੈਂ ਆਫੀਸ਼ੀਅਲੀ ਦੀ ਗੱਲ ਕਰ ਰਿਹਾ, ਵੈਸੇ ਤਾਂ ਰੋਜ਼ ਅਖਬਾਰਾਂ ਵਿੱਚ ਆ ਜਾਂਦਾ, ਮਿਲ ਜਾਂਦਾ ਹੈ ਕਿ ਅੰਮ੍ਰਿਤਸਰ ਹੋਲੀ ਸਿਟੀ ਹੈ, ਲੇਕਿਨ ਆਫੀਸ਼ੀਅਲੀ ਨਹੀਂ ਹੈ ਹੋਲੀ ਸਿਟੀ। ਹੋਰ ਹਰਬੰਸ ਲਾਲ ਖੰਨੇ ਦੇ ਨਾਂ ਦੇ ਉੱਤੇ ਅੱਜ ਬੀਜੇਪੀ ਦਾ ਹੈੱਡਕੁਆਟਰ ਬਣਿਆ ਹੈ।
ਹਰਬੰਸ ਲਾਲ ਖੰਨਾ ਸਮਾਰਕ ਵੀ
ਸਮਾਰਕ ਬਣਿਆ ਹੈ। ਔਰ ਉੱਥੇ ਸਾਡੇ ਸਿੱਖ, ਬੀਜੇਪੀ ਦੇ ਵਿੱਚ ਸਿੱਖ ਉੱਥੇ ਜਾਂਦੇ ਨੇ ਉਸ ਸਮਾਰਕ ਤੇ ਔਰ ਉਹਨਾਂ ਦੀ ਪਾਲਿਸੀਜ਼ ਨੂੰ ਅਡਾਪਟ ਕਰਦੇ ਨੇ। ਪਤਾ ਨਹੀਂ ਕਿਉਂ ਨਹੀਂ ਕਹਿੰਦੇ ਕਿ ਬਈ ਇਸ ਬੰਦੇ ਨੇ ਸਾਡਾ ਮਾਡਲ ਤੋੜਿਆ ਸੀਗਾ ਤੇ ਇਹਦਾ ਨਾਂ ਚੇਂਜ ਕਰੋ। ਇੰਨੀ ਵੀ ਜੁਰਤ ਜ਼ਮੀਰ ਜਿਹੜੀ ਹੈ ਖਤਮ ਹੋ ਚੁੱਕੀ ਕਿ ਜਿਸ ਨੇ ਜਿੱਥੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਇੱਕ ਹਿਊਮਨ ਰਾਈਟਸ ਦੇ ਪ੍ਰੋਟੈਕਟਰ ਬਣ ਕੇ, champion of the human rights protection, ਠੀਕ ਹੈ, ਦੁਨੀਆ ਵਿੱਚ ਐਸਾ ਚੈਂਪੀਅਨ ਕੋਈ ਨਹੀਂ ਹੋਇਆ ਪੈਦਾ ਜਿਹੜੇ ਕਿ ਦੂਸਰੇ ਧਰਮ ਦੇ ਵਾਸਤੇ ਆਪਣੀ ਕੁਰਬਾਨੀ ਕਰ ਜਾਏ। ਸੋ ਐਸਾ ਅਨੰਦਪੁਰ ਸਾਹਿਬ ਦਾ ਮੈਸੇਜ ਹੈ ਜਿੱਥੋਂ ਕਿ ਮਨੁੱਖਤਾ ਦਾ ਵੀ ਮੈਸੇਜ ਮਿਲਦਾ ਹੈ, ਜਿੱਥੇ ਕਿ ਖਾਲਸਾ ਪੰਥ ਦੀ ਸਾਜਨਾ ਹੋਈ, ਔਰ ਉਹ ਅਨੰਦਪੁਰ ਸਾਹਿਬ ਜੇ ਨਾ ਹੁੰਦਾ ਤੇ ਅੱਜ ਹਿੰਦੁਸਤਾਨ ਨਹੀਂ ਹੋਣਾ ਸੀਗਾ।
ਤੇ ਇਹ ਜਿਹੜਾ ਲਿਖਿਆ ਵਾ, ਇਹ ਕੇਵਲ ਲਿਖਣ ਤੱਕ ਹੀ ਸੀਮਤ ਹੁੰਦਾ, ਵੋਟਾਂ ਲੈਣ ਤੱਕ ਸੀਮਤ ਕਿ ਜਦੋਂ ਵੋਟਾਂ ਲੈਣੀਆਂ
ਇਹ ਸਿਰਫ ਵੋਟਾਂ ਲੈਣ ਤੱਕ। ਉਹਨਾਂ ਨੇ 92 ਸੀਟਾਂ ਲੈ ਲਈਆਂ ਸਿੱਖਾਂ ਨੇ, ਸਿੱਖ ਜਜ਼ਬਾਤੀ ਹੋ ਗਏ, ਇਹ ਭੁੱਲ ਗਏ।
ਤੇ ਹੁਣ ਯਾਦ ਭੁੱਲ ਗਏ।
ਅੱਜ ਅਸੀਂ ਇਹਨਾਂ ਨੂੰ ਯਾਦ ਕਰਵਾਇਆ।
ਯਾਦ ਕਰਾਇਆ।
ਦੇਖੋ, ਮੈਂ ਬਹੁਤ ਮਾਈਨਿਊਟਲੀ ਸੂਖਸ਼ਮ ਲੈਵਲ ਤੇ ਜਾ ਕਰਕੇ ਇਹਨਾਂ ਕੇਸਿਸ ਦੀ ਸਟੱਡੀ ਕੀਤੀ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਦੇ ਭੁੱਲਰ ਦੀ ਵੀ ਅਤੇ ਗੁਰਦੀਪ ਸਿੰਘ ਖਹਿਰਾ ਦੀ। ਇਹ ਬਿਲਕੁਲ ਮੈਚਿਓਰਡ ਰਿਹਾਈਆਂ ਨੇ। ਮੈਚਿਓਰਡ ਦਾ ਮਤਲਬ ਹੁੰਦਾ ਹੈ ਕਿ ਇਹਦੇ ਵਿੱਚ ਰਸਤੇ 'ਚ ਕੋਈ ਰੁਕਾਵਟ ਨਹੀਂ ਹੈ, ਨਾ ਕਾਨੂੰਨੀ ਤੌਰ ਤੇ ਰੁਕਾਵਟ ਹੈ, ਨਾ ਹੀ ਕਨਸਟੀਟਿਊਸ਼ਨਲ ਰੁਕਾਵਟ।
ਬੀਜੇਪੀ ਬੜੇ ਵੱਡੇ ਮਾਰਜਨ ਉੱਪਰ ਜਾਂ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ।
ਮੈਂ ਤੁਹਾਨੂੰ ਇਹੋ ਤਾਂ ਗੱਲ ਦੱਸ ਰਿਹਾ, ਲਾਸ ਟੂ ਦਾ ਅਕਾਲੀ ਦਲ, ਉਹ ਗੇਨ ਕਿਹਨੂੰ ਜਾ ਰਿਹਾ ਹੈ? ਅਕਾਲੀ ਦਲ ਚੌਥੇ ਨੰਬਰ ਤੇ ਆਇਆ। ਸ਼ਾਇਦ ਜ਼ਮਾਨਤ ਵੀ ਉਹਨਾਂ ਦੀ ਜਿਹੜੀ ਹੈ ਨਾ, ਉਹ ਹੈ ਨਾ, ਹੋ ਗਈ ਨਾ। ਇਹ ਬੜਾ ਵੱਡਾ ਕੁਐਸਚਨ ਹੈ ਕਿ ਅਕਾਲੀ ਦਲ under the leadership of Sukhbir Singh Badal, under the leadership of Sukhbir Singh Badal, ਇਹ ਗਰੋ ਨਹੀਂ ਕਰ ਪਾਏ, ਪੂਰੇ ਰੂਟ ਕਾਜ਼ ਤੇ ਨਹੀਂ ਆ ਰਹੇ।
ਕੌਮੀ ਇਨਸਾਫ ਮੋਰਚੇ ਲੱਗੇ ਨੂੰ 2.5 ਸਾਲ ਦਾ ਸਮਾਂ।
ਦੇਖੋ, ਇੱਕ ਬੜੀ ਸਾਡੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਮੁੱਦਿਆਂ ਨੂੰ ਰੰਗ ਦਾ ਪੱਤਾ ਬਣਾ ਕਰਕੇ ਇਸਤੇਮਾਲ ਕੀਤਾ ਜਾਂਦਾ ਹੈ।
ਕਿਉਂਕਿ ਚੋਣਾਂ ਵੇਲੇ ਹੀ ਹੋ ਸਕਦਾ ਹੈ।
ਯੈਸ, ਇਹਨਾਂ ਨੂੰ ਅਸੀਂ ਵੀ ਨਾ ਬੜੀ ਛੇਤੀ ਆਸ਼ਾਵੰਦ ਹੋ ਜਾਂਦੇ ਹਾਂ।
ਅਕਾਲ ਚੈਨਲ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਨੂੰ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਮੰਗ ਆਏ, ਮੰਗ ਸ਼ਾਇਦ ਇਹੋ ਜਿਹੀ ਸੀ ਕਿ ਜਿਹੜੀ ਸ਼ਾਇਦ ਸਾਨੂੰ ਕਰਨੀ ਨਾ ਪੈਂਦੀ ਜੇ ਸਾਡੀ ਪੰਥਕ ਸਰਕਾਰ ਹੁੰਦਿਆਂ ਇਹੋ ਜਿਹੀ ਮੰਗ ਪੂਰੀ ਹੋ ਜਾਂਦੀ। ਤੇ ਚਲੋ ਕਮੀਆਂ ਪੇਸ਼ੀਆਂ ਹੁੰਦੀਆਂ ਵਾ, ਪਰ ਸਰਕਾਰਾਂ ਇਸ ਮਸਲੇ ਨੂੰ ਜਾਣ ਬੁੱਝ ਕੇ ਕਿਉਂ ਨਹੀਂ ਹੱਲ ਕਰਨਾ ਚਾਹੁੰਦੀਆਂ? ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਆ ਜਗਤਾਰ ਸਿੰਘ ਹਵਾਰਾ ਜੀ ਦੀ ਕਮੇਟੀ ਵੱਲੋਂ। ਉਹਨਾਂ ਨੇ ਇੱਕ ਵੱਡੇ ਪੱਧਰ ਦੀ ਮੰਗ ਵੀ ਚੁੱਕੀ ਹੈ ਤੇ ਨਾਲ ਮੰਗ ਕੀਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ। kejriwal ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਬੜਾ ਲੰਬਾ ਸਮਾਂ Delhi ਦੇ ਵਿੱਚ ਰਾਜ ਭਾਗ ਭੋਗਿਆ kejriwal ਨੇ, ਪੰਜਾਬ ਦੇ ਵਿੱਚ ਵੀ ਰਾਜ ਭਾਗ ਉਹਨਾਂ ਦਾ ਸੀ, ਤੇ ਫਿਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਿਉਂ ਨਹੀਂ ਕੀਤਾ ਗਿਆ? ਹੁਣ ਬੀਜੇਪੀ ਨੂੰ ਕਿਹਾ ਉਹਨਾਂ ਨੇ ਕਿ ਬੀਜੇਪੀ ਜ਼ਰੂਰ ਇਸ ਗੱਲ ਵੱਲ ਗੌਰ ਕਰੇ, ਕਿਉਂਕਿ ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਆ, ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਕੁਛ ਨਾਮਾਂ ਦੀ ਚਰਚਾ ਵੀ ਹੋਈ ਕਿ ਅਸੀਂ ਬੰਦੀ ਸਿੰਘ ਦੀ ਰਿਹਾਈਆਂ ਕਰਾਂਗੇ, ਪਰ ਕਾਰਨ ਕੀ ਸੀ ਇਹਦੇ ਵਾਸਤੇ ਆਪਾਂ ਗੱਲਬਾਤ ਕਰਾਂਗੇ। ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਵੀ ਹੋਈ ਆ, Prof.Baljinder Singh ਸਾਡੇ ਨਾਲ। ਗੁਰਫਤਿਹ ਸਾਂਝੀ ਕਰਦੇ ਹਾਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜਾ ਤੁਸੀਂ ਪੇਪਰ ਦਿਖਾ ਰਹੇ ਸੀ, ਇਹਦੇ ਉੱਤੇ ਲਿਖੇ ਹੋਏ ਵਰਡ, ਇਹ ਕੀ ਆਮ ਆਦਮੀ ਪਾਰਟੀ ਦਾ ਇੱਕ ਵਾਅਦਾ ਕੀਤਾ ਗਿਆ ਸੀ ਇਹ?
ਮੈਂ ਕਲੀਅਰ ਕਰ ਦਿਆਂ, ਦੁਨੀਆ ਭਰ ਦੇ ਵਿੱਚ ਕੋਈ ਵੀ ਵਿਅਕਤੀ ਅਗਰ ਗੂਗਲ ਵਿੱਚ ਜਾ ਕਰਕੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਦੇਖੇਗਾ ਤਾਂ ਤੁਹਾਨੂੰ ਇਹ ਉੱਥੋਂ ਨਜ਼ਰ ਆਏਗਾ ਮੈਨੀਫੈਸਟੋ ਦੇ ਵਿੱਚੋਂ ਕਿ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਆਪਣੀ ਸਰਕਾਰ ਬਣਨ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕਰਾਂਗੇ।
ਅੱਛਾ, ਜਿਹੜਾ ਪਹਿਲਾਂ ਲਿਖਿਆ ਹੋਇਆ,
ਲੇਕਿਨ ਜਿਹੜਾ ਉੱਪਰ ਲਿਖਿਆ ਹੋਇਆ, ਉਹਦੇ ਬਾਅਦ ਥੱਲੇ ਜੋ ਰੈੱਡ ਵਰਡਸ ਵਿੱਚ ਲਿਖਿਆ ਹੈ, ਇਹ ਮੈਂ ਖੁਦ ਪ੍ਰਿੰਟ ਕਰਵਾਇਆ ਹੈ, ਕਿਉਂਕਿ 3.5 ਸਾਲ ਤੱਕ ਜਦ ਇਹ ਕੰਮ ਨਹੀਂ ਹੋਇਆ ਤੇ ਰੈੱਡ ਇੰਕ ਦੇ ਵਿੱਚ ਫਿਰ ਅਸੀਂ ਟਾਈਪ ਕਰਵਾਇਆ ਕਿ ਬਿਟਰੇਅਲ, ਧੋਖਾ ਵਿਦ ਸਿੱਖਸ, ਸਿੱਖ ਕੌਮ ਦੇ ਨਾਲ ਧੋਖਾ ਕੀਤਾ ਹੈ kejriwal ਨੇ। ਔਰ ਉਸ ਚੀਜ਼ ਦੇ ਮੁੱਦੇ ਨੂੰ ਲੈ ਕਰਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ।
ਡਾਕਟਰ ਸਾਹਿਬ, ਵੈਸੇ ਤਾਂ ਮੈਂ ਜਿਹੜਾ ਸ਼ੁਰੂਆਤ ਕੀਤੀ ਸੀ ਗੱਲ ਕਿ ਇਹ ਜਿਹੜੇ ਮਸਲੇ ਸੀ ਸਾਡੀਆਂ ਸਰਕਾਰਾਂ ਨੂੰ ਹੱਲ ਕਰ ਲੈਣੇ ਚਾਹੀਦੇ ਸੀ ਜਦੋਂ ਸਮਾਂ ਸਾਡੇ ਕੋਲ ਸੀ, ਪਰ ਅੱਜ ਤਰਾਸਦੀ ਆ ਸਾਡੀ ਕਿ ਸਾਨੂੰ
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਜੇਕਰ ਦੇਖਿਆ ਜਾਏ ਤਾਂ ਤਿੰਨ ਸਰਕਾਰਾਂ ਐਸੀਆਂ ਰਹੀਆਂ ਨੇ ਜਿਹਦੇ ਵਿੱਚ ਕਿ ਅਕਾਲੀ ਦਲ ਦੀ ਤੇ ਬੀਜੇਪੀ ਦੀ ਕੇਂਦਰ ਦੇ ਵਿੱਚ ਭਾਈਵਾਲੀ ਰਹੀ ਹੈ। ਅਟਲ ਬਿਹਾਰੀ ਵਾਜਪੇਈ ਦੇ ਵੇਲੇ ਵੀ, ਫਿਰ ਨਰਿੰਦਰ ਮੋਦੀ ਦੇ ਨਾਲ ਵੀ ਦੋ ਟਰਮਸ ਲਗਭਗ ਇਹਨਾਂ ਨੇ ਆਪਣਾ ਸੱਤਾ ਦਾ ਆਨੰਦ ਮਾਣਿਆ।
ਬਿਲਕੁਲ।
ਔਰ ਇਹ ਛੋਟੀ ਛੋਟੀ ਗੱਲਾਂ ਜੇਕਰ ਤੁਸੀਂ ਥੋੜ੍ਹਾ ਜਿਹਾ ਸਿੱਖ ਕੌਮ ਥੋੜ੍ਹਾ ਜਿਹਾ ਅੱਗੇ ਜਾ ਕੇ ਵੇਖੇ ਤਾਂ ਹਰਿਦੁਆਰ ਇੱਕ ਪਵਿੱਤਰ ਸ਼ਹਿਰ ਹੈ, ਆਫੀਸ਼ੀਅਲੀ, ਬਾਈ ਫੰਕਸ਼ਨਸ ਨਹੀਂ, ਆਫੀਸ਼ੀਅਲੀ।
ਕੁਰੂਕਸ਼ੇਤਰਾ ਆਫੀਸ਼ੀਅਲੀ ਹਰਿਆਣਾ ਸਰਕਾਰ ਵੱਲੋਂ ਪਵਿੱਤਰ ਸ਼ਹਿਰ ਹੈ। ਵਾਰਾਣਸੀ ਆਫੀਸ਼ੀਅਲੀ, ਮੈਂ ਆਫੀਸ਼ੀਅਲੀ ਦੀ ਗੱਲ ਕਰ ਰਿਹਾ, ਵੈਸੇ ਤਾਂ ਰੋਜ਼ ਅਖਬਾਰਾਂ ਵਿੱਚ ਆ ਜਾਂਦਾ, ਮਿਲ ਜਾਂਦਾ ਹੈ ਕਿ ਅੰਮ੍ਰਿਤਸਰ ਹੋਲੀ ਸਿਟੀ ਹੈ, ਲੇਕਿਨ ਆਫੀਸ਼ੀਅਲੀ ਨਹੀਂ ਹੈ ਹੋਲੀ ਸਿਟੀ। ਜਦ ਆਫੀਸ਼ੀਅਲੀ ਹੋਲੀ ਸਿਟੀ ਯੂਪੀ ਦੀ ਗਵਰਨਮੈਂਟ ਨੇ ਕੀਤਾ ਹੋਇਆ ਹੈ ਵਾਰਾਣਸੀ ਨੂੰ ਤੇ ਹਰਿਦੁਆਰ ਨੂੰ, ਹਰਿਆਣਾ ਸਰਕਾਰ ਨੇ ਕੁਰੂਕਸ਼ੇਤਰਾ ਨੂੰ ਕੀਤਾ ਹੋਇਆ ਹੈ, ਹੋਰ ਬਹੁਤ ਸਾਰੇ ਸ਼ਹਿਰ ਨੇ, ਲੰਬੀ ਲਿਸਟ ਹੈ ਜਿੱਥੇ ਤੁਹਾਨੂੰ ਮਿਲੇਗਾ ਇਹ ਸ਼ਹਿਰ ਹੋਲੀ ਸਿਟੀਜ਼ ਨੇ ਆਫੀਸ਼ੀਅਲੀ ਨੋਟੀਫਿਕੇਸ਼ਨ ਜਾਰੀ ਕਰਕੇ, ਜਿਹਦੇ ਵਾਸਤੇ ਉੱਥੇ ਦੀ ਜਨਤਾ ਨੇ ਜਾਂ ਉੱਥੇ ਦੇ ਸੂਬੇ ਦੇ ਲੋਕਾਂ ਨੇ ਕਦੀ ਵੀ ਕੋਈ ਐਜੀਟੇਸ਼ਨ ਨਹੀਂ ਕਰਨੀ ਪਈ, ਕਦੀ ਕੋਈ ਮੰਗ ਪੱਤਰ ਨਹੀਂ ਦੇਣਾ ਪਿਆ, ਮੈਮੋਰੰਡਮ ਨਹੀਂ ਦੇਣਾ ਪਿਆ ਕਿ ਵੀ ਸਾਡੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰੋ। ਆਟੋਮੈਟਿਕਲੀ ਸਰਕਾਰਾਂ ਨੇ ਉਹਨਾਂ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ। ਹੋਰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਦੀ ਐਕਸਪਲੇਨੇਸ਼ਨ ਕੀ ਹੈ, ਮਤਲਬ ਕੀ ਹੈ ਕਿ ਉਸ ਸ਼ਹਿਰ ਦੇ ਵਿੱਚ ਇੱਕ ਸਪੈਸੀਫਿਕ ਏਰੀਆ ਨਹੀਂ, ਪੂਰਾ ਸ਼ਹਿਰ, ਉਸ ਸ਼ਹਿਰ ਦੇ ਵਿੱਚ ਸ਼ਰਾਬ ਦੀ ਕੋਈ ਦੁਕਾਨ ਨਹੀਂ ਹੋਏਗੀ, ਉਸ ਸ਼ਹਿਰ ਵਿੱਚ ਮੀਟ ਦੀ ਕੋਈ ਦੁਕਾਨ ਨਹੀਂ ਹੋਏਗੀ। ਮੈਂ ਉੱਥੇ ਦੀ ਗੱਲਾਂ ਕਰ ਰਿਹਾ ਕਿਉਂਕਿ ਸਾਡੇ ਧਰਮ ਦੇ ਵਿੱਚ ਤੰਬਾਕੂ ਜਿਹੜਾ ਹੈ ਉਹ ਅਲਾਉਡ ਨਹੀਂ ਹੈ, ਬੈਨਡ ਹੈ, ਚਾਰ ਕੁਰਹਿਤਾਂ ਚੋਂ ਆ ਜਾਂਦਾ ਹੈ। ਇਸ ਕਰਕੇ ਸਾਡੀ ਇੱਕ ਹੋਰ ਐਡੀਸ਼ਨ ਹੋਈ ਕਿ ਸ਼ਰਾਬ, ਮੀਟ ਦੀ ਦੁਕਾਨਾਂ ਅਤੇ ਨਾਲ ਦੇ ਨਾਲ ਤੰਬਾਕੂ ਦੀਆਂ, ਸਿਗਰਟ ਬੀੜੀ ਦੀਆਂ ਦੁਕਾਨਾਂ। ਭਾਵ ਕਹਿਣ ਦਾ ਹੈ, ਇਹ ਸਲੇਵਰੀ ਦੀ ਨਿਸ਼ਾਨੀ ਹੈ। ਉਹਨਾਂ ਨੂੰ ਚੀਜ਼ ਆਪਣੇ ਆਪ ਮਿਲੇਗੀ, ਸਾਨੂੰ ਮੰਗਣ ਦੇ ਬਾਵਜੂਦ ਵੀ ਨਹੀਂ ਮਿਲੇਗੀ। ਜਿਸ ਵੇਲੇ ਮੈਨੂੰ ਯਾਦ ਹੈ ਕਿ 1984 ਤੋਂ ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਪਹਿਲਾਂ ਬੀਜੇਪੀ ਦਾ ਇੱਕ ਲੋਕਲ ਲੀਡਰ ਸੀਗਾ ਬੜਾ ਪ੍ਰੋਮੀਨੈਂਟ, ਹਰਬੰਸ ਲਾਲ ਖੰਨਾ। ਹਰਬੰਸ ਲਾਲ ਖੰਨਾ ਨੇ ਇੱਕ ਬੜਾ ਆਰਗੇਨਾਈਜ਼ਡ ਗਰੁੱਪ ਬਣਾਇਆ ਸੀਗਾ, ਜਿਹਦੇ ਵਿੱਚ ਕਿ ਮਾੜੇ ਤੋਂ ਮਾੜੇ ਬੰਦੇ ਵੀ ਸ਼ਾਮਿਲ ਸੀਗੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ 1984 ਤੋਂ ਪਹਿਲਾਂ, I think it was around 1982, ਜਦ ਸੰਤਾਂ ਨੇ ਇੱਕ ਜਲੂਸ ਕੱਢਿਆ ਸੀਗਾ ਔਰ ਉਹਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੀ ਪਵਿੱਤਰਤਾ ਦੀ ਗੱਲ ਵੀ ਕੀਤੀ ਗਈ ਸੀਗੀ ਔਰ ਉਸ ਦੇ ਵਿੱਚ ਮੈਂ ਵੀ ਸ਼ਾਮਲ ਹੋਇਆ ਸੀ। ਮੈਂ ਯੰਗ ਸੀਗਾ, 1982 ਦੀ ਗੱਲ ਹੈ, ਮੈਂ ਜਵਾਨ ਸੀਗਾ, ਮੈਂ ਵੀ 3 ਫੁੱਟੀ ਕਿਰਪਾਨ ਲੈ ਕੇ ਗਿਆ ਸੀਗਾ। ਮੇਰੇ ਨਾਲ, ਮੈਂ ਆਪਣੇ ਨਾਲ ਕਈ ਆਪਣੇ ਕਾਲਜ ਦੇ ਵਿਦਿਆਰਥੀ ਨਾਲ ਲੈ ਗਿਆ ਸੀਗਾ। ਹੈਂ, ਜੋਸ਼ ਸੀਗਾ, ਜਵਾਨ ਸੀਗੇ ਤੇ ਉਹਦੇ ਵਿੱਚ ਅਸੀਂ ਸ਼ਾਮਿਲ ਹੋਏ। 10,000 ਤੋਂ ਵੱਧ ਗਿਣਤੀ ਦੇ ਜਲੂਸ ਸੀਗਾ।
ਔਰ ਉਸ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਵੀ ਸਾਡਾ ਬਹੁਤ ਵੱਡਾ ਰੋਲ ਸੀਗਾ ਉਸ ਜਲੂਸ ਨੂੰ। ਸੰਤ ਉਸ ਵੇਲੇ ਆਏ ਸੀਗੇ ਬੰਬੇ ਤੋਂ ਤੇ ਬੱਬਰ ਖਾਲਸਾ ਦਾ ਇੱਕ ਸਿੰਘ ਸੀਗਾ ਮਨਮੋਹਨ ਸਿੰਘ ਬਜਾਜ, ਹੈਂ, ਸ਼ਹੀਦੀ ਪਾ ਗਿਆ, ਦਿੱਲੀ ਦੇ ਵਿੱਚ ਸ਼ਹੀਦੀ ਪਾਈ ਉਹਨੇ। ਮੈਂ, ਉਹਨਾਂ ਨੇ ਤੇ ਹੋਰ ਉਹਨਾਂ ਨੇ ਰਲ ਕੇ ਅਸੀਂ ਸ਼ਹਿਰ ਦੇ ਵਿੱਚ ਇਸ ਜਲੂਸ ਨੂੰ ਸਾਰਾ ਆਰਗੇਨਾਈਜ਼ ਕੀਤਾ ਸੀ। ਉਹਦੇ ਬਾਅਦ ਹਰਬੰਸ ਲਾਲ ਖੰਨੇ ਨੇ ਜਲੂਸ ਕੱਢਿਆ, ਇੱਕੀ ਦੁੱਕੀ ਰਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੰਘਾ ਕੜਾ ਕੇ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ। ਤੇ ਇਹਨਾਂ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਇਹਨਾਂ ਨੇ ਕੀ ਕੀਤਾ ਕਿ ਹਰਿਮੰਦਰ ਸਾਹਿਬ ਦਾ ਮਾਡਲ ਇਹਨਾਂ ਨੇ ਤੋੜਿਆ। ਗੁਰੂ ਰਾਮਦਾਸ ਦੀ ਬੜੀ ਵੱਡੀ ਫੋਟੋ ਲੱਗੀ ਸੀਗੀ, ਉਹ ਤੋੜੀ, ਉਹਦੀ ਰੱਜ ਕੇ ਬੇਅਦਬੀ ਕੀਤੀ। ਕਿਸ ਤਰੀਕੇ ਨਾਲ ਕੀਤੀ, ਮੈਂ ਉਹ ਅਲਫਾਜ਼ ਨਹੀਂ ਬੋਲ ਸਕਦਾ, ਠੀਕ ਹੈ। ਉਹ ਸਾਰਾ ਕੁਝ ਕੀਤਾ। ਹੋਰ ਹਰਬੰਸ ਲਾਲ ਖੰਨੇ ਦੇ ਨਾਂ ਦੇ ਉੱਤੇ ਅੱਜ ਬੀਜੇਪੀ ਦਾ ਹੈੱਡਕੁਆਟਰ ਬਣਿਆ ਹੈ।
ਹਰਬੰਸ ਲਾਲ ਖੰਨਾ ਸਮਾਰਕ ਵੀ
ਸਮਾਰਕ ਬਣਿਆ ਹੈ। ਔਰ ਉੱਥੇ ਸਾਡੇ ਸਿੱਖ, ਬੀਜੇਪੀ ਦੇ ਵਿੱਚ ਸਿੱਖ ਉੱਥੇ ਜਾਂਦੇ ਨੇ ਉਸ ਸਮਾਰਕ ਤੇ, ਔਰ ਉਹਨਾਂ ਦੀ ਪਾਲਿਸੀਜ਼ ਨੂੰ ਅਡਾਪਟ ਕਰਦੇ ਨੇ। ਪਤਾ ਨਹੀਂ ਕਿਉਂ ਨਹੀਂ ਕਹਿੰਦੇ ਕਿ ਬਈ ਇਸ ਬੰਦੇ ਨੇ ਸਾਡਾ ਮਾਡਲ ਤੋੜਿਆ ਸੀਗਾ ਤੇ ਇਹਦਾ ਨਾਂ ਚੇਂਜ ਕਰੋ। ਇੰਨੀ ਵੀ ਜੁਰਤ ਜ਼ਮੀਰ ਜਿਹੜੀ ਹੈ ਖਤਮ ਹੋ ਚੁੱਕੀ ਹੈ। ਖੈਰ, ਉਹਦੇ ਬਾਅਦ ਮੈਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਸੀਗਾ, ਕੁਝ ਮਹੀਨੇ ਪਹਿਲਾਂ, ਕਿ ਭਾਜਪਾ ਦਾ ਹੀ ਇੱਕ ਜਗਮੋਹਨ ਸਿੰਘ ਰਾਜੂ ਕੋਈ ਹੈ, ਰਿਟਾਇਰਡ ਆਈਏਐਸ ਅਫਸਰ, ਉਸਨੇ ਮੰਗ ਕੀਤੀ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਏ। So this is all nonsense ਗੱਲਾਂ ਨੇ ਕਿ ਇੱਕ ਪਾਸੇ ਤੁਸੀਂ ਸਾਡੇ ਮਾਡਲ ਤੋੜ ਰਹੇ ਹੋ, ਇੱਕ ਪਾਸੇ ਤੁਸੀਂ ਅਡਵਾਨੀ ਸਾਹਿਬ ਜਿਹੜੇ ਨੇ ਉਹ ਲਿਖ ਕੇ ਮੋਦੀ ਨੂੰ ਕਹਿ ਰਹੇ ਨੇ, ਇੰਦਰਾ ਨੂੰ, ਕਿ ਵੀ ਦਰਬਾਰ ਸਾਹਿਬ ਤੇ ਹਮਲਾ ਕਰੋ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਵੀ ਅੰਮ੍ਰਿਤਸਰ ਸ਼ਹਿਰ। ਸੋ ਇਹ ਡਬਲ ਫੇਸਿਸ ਨੇ, ਇਹ ਡਬਲ ਫੇਸਿਸ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਇਸ ਨੂੰ ਬਿਲਕੁਲ ਟੋਟਲੀ ਨਕਾਰਦੇ ਹਾਂ ਔਰ ਇਸ ਨੂੰ ਅਸੀਂ ਜਿਹੜਾ ਹੈ ਸਮਝਦੇ ਹਾਂ ਕਿ ਭਈ ਇੱਕ ਬੰਦਾ ਸਾਡੇ ਮਾਡਲ ਤੋੜ ਰਿਹਾ ਹੈ, ਇੱਕ ਬੰਦਾ ਜਿਹੜਾ ਹੈ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਵਕਾਲਤ ਕਰ ਰਿਹਾ ਹੈ, ਇੱਕ ਬੰਦਾ ਕਹਿੰਦਾ ਹੈ ਕਿ ਵੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰੋ। ਸੋ ਇਹ ਗੱਲਾਂ ਬਿਲਕੁਲ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਹੋਰ ਅਸੀਂ ਅੱਜ ਇਹ ਮੰਗ ਕੀਤੀ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ, ਅਨੰਦਪੁਰ ਸਾਹਿਬ ਨੂੰ ਇਸ ਕਰਕੇ ਵੀ ਕਿ ਅਨੰਦਪੁਰ ਸਾਹਿਬ ਉਹ ਐਸੀ ਪਵਿੱਤਰ ਜਗ੍ਹਾ ਹੈ ਪੂਰੇ ਵਰਲਡ ਦੇ ਵਿੱਚ ਕਿ ਜਿੱਥੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਇੱਕ ਹਿਊਮਨ ਰਾਈਟਸ ਦੇ ਪ੍ਰੋਟੈਕਟਰ ਬਣ ਕੇ, champion of the human rights protection, ਠੀਕ ਹੈ, ਦੁਨੀਆ ਵਿੱਚ ਐਸਾ ਚੈਂਪੀਅਨ ਕੋਈ ਨਹੀਂ ਹੋਇਆ ਪੈਦਾ ਜਿਹੜਾ ਕਿ ਦੂਸਰੇ ਧਰਮ ਦੇ ਵਾਸਤੇ ਆਪਣੀ ਕੁਰਬਾਨੀ ਕਰ ਜਾਏ।
ਸੋ ਐਸਾ ਅਨੰਦਪੁਰ ਸਾਹਿਬ ਦਾ ਮੈਸੇਜ ਹੈ ਜਿੱਥੋਂ ਕਿ ਮਨੁੱਖਤਾ ਦਾ ਵੀ ਮੈਸੇਜ ਮਿਲਦਾ ਹੈ, ਜਿੱਥੇ ਕਿ ਖਾਲਸਾ ਪੰਥ ਦੀ ਸਾਜਨਾ ਹੋਈ, ਔਰ ਉਹ ਅਨੰਦਪੁਰ ਸਾਹਿਬ ਜੇ ਨਾ ਹੁੰਦਾ ਤੇ ਅੱਜ ਹਿੰਦੁਸਤਾਨ ਨਹੀਂ ਹੋਣਾ ਸੀਗਾ। ਅੱਜ ਭਾਰਤ ਦੀ ਹੋਂਦ ਹੈ ਤਾਂ ਇਸ ਕਰਕੇ ਹੈ ਕਿ ਅਨੰਦਪੁਰ ਸਾਹਿਬ ਹੈ, ਔਰ ਉਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਨਾ ਡਿਕਲੇਅਰ ਕੀਤਾ ਜਾਵੇ। ਡਿਠੇ ਸਭੇ ਥਾਉ ਨਹੀਂ ਤੁਧ ਜਿਹਾ, ਇਹ ਜਿਹੜੇ ਪੰਚਮ ਪਾਤਸ਼ਾਹ ਨੇ ਹਰਮੰਦਰ ਸਾਹਿਬ ਦੀ ਸਿਰਜਣਾ ਕੀਤੀ, ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਜੀ ਨੇ ਵਸਾਇਆ। ਅਗਰ ਇਹ ਅੰਮ੍ਰਿਤਸਰ ਸ਼ਹਿਰ ਨੂੰ ਆਪਣੇ ਆਪ ਹੀ ਕਿਉਂ ਨਹੀਂ ਡਿਕਲੇਅਰ ਕਰ ਦਿੰਦੇ ਜੀ ਪਵਿੱਤਰ ਸ਼ਹਿਰ ਹੈ? What is the problem?
ਤੇ ਇਹ ਜਿਹੜਾ ਲਿਖਿਆ ਵਾ, ਇਹ ਕੇਵਲ ਲਿਖਣ ਤੱਕ ਹੀ ਸੀਮਤ ਹੁੰਦਾ, ਵੋਟਾਂ ਲੈਣ ਤੱਕ ਸੀਮਤ ਹੁੰਦਾ ਕਿ ਜਦੋਂ ਵੋਟਾਂ ਲੈਣੀ ਹੈ?
ਇਹ ਸਿਰਫ ਵੋਟਾਂ ਲੈਣ ਤੱਕ, ਇਹਦੇ ਆਸਰੇ ਉਹਨਾਂ ਨੇ 92 ਸੀਟਾਂ ਲੈ ਲਈਆਂ ਸਿੱਖਾਂ ਨੇ, ਸਿੱਖ ਜਜ਼ਬਾਤੀ ਹੋ ਗਏ, ਇਹ ਭੁੱਲ ਗਏ।
ਹੂੰ ਹੂੰ ਤੇ ਹੁਣ ਯਾਦ ਭੁੱਲ ਗਏ ਅਸੀਂ, ਯਾਦ ਕਰਾਇਆ।
ਅੱਜ ਅਸੀਂ ਇਹਨਾਂ ਨੂੰ ਯਾਦ ਕਰਵਾਇਆ।
ਹੂੰ
ਹੋਰ ਗੁਰੂ ਰਾਮਦਾਸ ਕਿਰਪਾ ਕਰਨ, ਜਿਵੇਂ ਗੁਰੂ ਰਾਮਦਾਸ ਨੇ ਇਹ ਸਾਨੂੰ ਅੱਜ ਪ੍ਰੈਸ ਕਾਨਫਰੰਸ ਕਰਵਾਈ, ਮੈਂ ਤਾਂ ਕੀਤੀ ਨਹੀਂ, ਮੇਰੇ ਗੁਰੂ ਨੇ ਕਰਵਾ ਲਈ, ਠੀਕ ਹੈ।
ਹੂੰ ਹੂੰ
ਅੱਗੇ ਵੀ ਬੇਨਤੀ ਹੈ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਅਸੀਂ ਕੁਛ ਚਿਰ ਵੇਖਾਂਗੇ ਸਰਕਾਰ ਦਾ ਕੋਈ ਰਿਐਕਸ਼ਨ ਆਂਦਾ ਹੈ ਜਾਂ ਨਹੀਂ ਆਂਦਾ, ਠੀਕ ਹੈ।
ਕਿੰਨਾ ਸਮਾਂ? ਕਿੰਨਾ ਸਮਾਂ?
ਇੱਕ ਰੀਜ਼ਨੇਬਲ ਟਾਈਮ ਹੁੰਦਾ ਜੀ, ਸਰਕਾਰਾਂ ਨੂੰ ਦੇਣਾ ਪੈਂਦਾ ਹੈ, ਠੀਕ ਹੈ ਨਾ।
ਹੂੰ ਹੂੰ
ਉਹ 15 ਦਿਨ ਵੀ ਹੋ ਸਕਦੇ ਨੇ, 20 ਦਿਨ ਵੀ ਹੋ ਸਕਦੇ ਨੇ, ਇਹ ਨਹੀਂ ਕਿ 6 ਮਹੀਨੇ।
ਹੂੰ
ਰੀਜ਼ਨੇਬਲ ਟਾਈਮ ਮੀਨਸ ਕਿਉਂਕਿ ਸਾਡੀ 350 ਸਾਲਾ ਸ਼ਤਾਬਦੀ ਆ ਰਹੀ ਹੈ, ਆ ਰਹੀ ਹੈ, ਤਾਂ ਇਹਦੇ ਵਿੱਚ ਮਹੀਨਿਆਂ ਦਾ ਟਾਈਮ ਨਹੀਂ ਹੁੰਦਾ, 3-4 ਹਫ਼ਤੇ ਦੀ ਗੱਲ ਹੁੰਦੀ, 3 ਹਫ਼ਤੇ ਦੀ ਗੱਲ ਹੋ ਜਾਏਗੀ ਵੱਧ ਤੋਂ ਵੱਧ।
ਸ਼ਤਾਬਦੀ ਆ ਰਹੀ ਹੈ, ਬਿਲਕੁਲ। ਹਾਂ ਹਾਂ ਹੂੰ
ਅਸੀਂ ਉਹਦੇ ਬਾਅਦ ਦੇਖਾਂਗੇ, ਅਗਰ ਇਹਨਾਂ ਨੇ ਕੁਛ ਨਹੀਂ ਕਰਦੇ ਤਾਂ ਫਿਰ ਅਸੀਂ ਜਿਹੜਾ ਹੈ ਆਪਣੀਆਂ ਸੰਸਥਾਵਾਂ, ਸਾਡੀਆਂ ਆਪਣੀਆਂ ਸੰਸਥਾਵਾਂ ਨੇ, ਸਾਡਾ ਕਿਸੇ ਨੇ ਵੈਰ ਥੋੜ੍ਹਾ ਹੈ।
ਸੰਸਥਾਵਾਂ। ਹੂੰ
ਮਤਭੇਦ ਹੋ ਸਕਦੇ ਨੇ, ਮੇਰੇ ਸ਼੍ਰੋਮਣੀ ਕਮੇਟੀ ਨਾਲ ਮਤਭੇਦ ਹੋ ਸਕਦੇ ਨੇ, ਲੇਕਿਨ ਵੈਰ ਥੋੜ੍ਹਾ ਹੈ, ਸਾਡੀ ਆਪਣੀ ਸੰਸਥਾ ਹੈ, SGPC ਹੈਗੀ ਹੈ, ਚੀਫ ਖਾਲਸਾ ਦੀਵਾਨ ਹੈ।
ਹੂੰ SGPC ਹੋ ਗਈ, ਚੀਫ ਖਾਲਸਾ ਦੀਵਾਨ ਹੋ ਗਿਆ। ਹੂੰ
ਅਸੀਂ ਹੋਰ ਵੀ ਸੰਸਥਾਵਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਅਪਰੋਚ ਕਰਾਂਗੇ ਕਿ ਵੀ ਇਹ ਮਸਲਾ ਹੈਗਾ ਹੈ, ਆਓ ਰਲ ਕੇ ਇਸ ਮਸਲੇ ਦੇ ਬਾਰੇ ਇੱਕ ਸਾਂਝੀ ਆਵਾਜ਼ ਬੁਲੰਦ ਕਰੀਏ।
ਹੂੰ ਹੂੰ ਸਿੱਖ ਜਥੇਬੰਦੀਆਂ ਵੀ ਹੋਣਗੀਆਂ, ਸਿੱਖ ਜਥੇਬੰਦੀਆਂ ਵੀ ਨਾਲ ਹੋਣਗੀਆਂ।
Let them take a lead, I don't mind it. ਸਿੱਖ ਜਥੇਬੰਦੀਆਂ ਨੈਚੁਰਲੀ ਅਸੀਂ ਸਾਰਿਆਂ ਨੂੰ ਸੰਪਰਕ ਕਰਾਂਗੇ, ਤੇ ਜਿਹੜਾ ਜਿਹੜਾ ਇਸ ਮਾਮਲੇ ਲਈ ਤੁਰਦਾ ਹੈ, ਕਿਉਂਕਿ ਗੁਰੂ ਦਾ ਕਾਜ਼ ਹੈ, ਇਹ ਸਾਡਾ ਇਤਿਹਾਸ ਦਾ ਇੱਕ ਹਿੱਸਾ ਬਣਨ ਜਾ ਰਿਹਾ ਹੈ, ਸਾਡੀ ਹਿਸਟਰੀ ਦਾ ਇੱਕ ਹਿੱਸਾ ਬਣਨ ਜਾ ਰਿਹਾ।
ਹੂੰ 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 ਹੂੰ
ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਵੇਖੇਗੀ ਕਿ ਹਾਂ ਬਈ ਇਹ ਲੋਕ ਕਿੰਨੇ ਦਹਾਕਿਆਂ ਤੋਂ ਲੱਗੇ ਰਹੇ, ਇੰਨੀਆਂ ਕੁਰਬਾਨੀਆਂ ਕਰਤੀਆਂ, ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਨਹੀਂ ਡਿਕਲੇਅਰ ਕਰਾ ਪਾਏ ਸਾਡੇ ਐਲਡਰਸ।
ਹੂੰ
ਸਾਡੀ ਸ਼ਰਮ ਦੀ ਗੱਲ ਹੈ, ਸਾਡੇ ਵਾਸਤੇ ਸ਼ਰਮ ਦੀ ਗੱਲ ਹੈ, ਕਿੱਥੇ ਅਸੀਂ ਆਜ਼ਾਦੀ ਦੀ ਗੱਲਾਂ ਕਰ ਰਹੇ ਹਾਂ, ਠੀਕ ਹੈ, ਕਿੰਨਾ ਕੁਝ ਕਰ ਰਹੇ ਹਾਂ। ਸੋ ਆਈ ਮੀਨ ਟੂ ਸੇ ਕਿ ਬਈ ਇਹ ਸਾਂਝਾ ਕੰਮ ਹੈ ਔਰ ਇਸ ਸਾਂਝੇ ਕੰਮ ਦੇ ਵਾਸਤੇ ਸਾਰੇ ਜਣੇ ਜਿਹੜੇ ਨੇ ਉਹਨਾਂ ਨੂੰ ਸੰਪਰਕ ਕੀਤਾ ਜਾਵੇਗਾ। ਸ਼੍ਰੋਮਣੀ ਕਮੇਟੀ ਸਾਡੀ ਬੜੀ ਵੱਡੀ ਸੰਸਥਾ ਹੈਗੀ ਹੈ, ਠੀਕ ਹੈ।
ਬਿਲਕੁਲ।
ਧਾਮੀ ਸਾਹਿਬ ਇੱਕ ਰਿਸਪੈਕਟੇਬਲ, ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ।
ਹੂੰ
ਬਾਕੀ ਬੰਦਿਆਂ ਦੇ ਨਾਲ ਮੇਰੇ ਮਤਭੇਦ ਹੋ ਸਕਦੇ ਨੇ, but he is a nice person, ਠੀਕ ਹੈ।
ਹੂੰ
ਤੋ ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ,
ਕਿ ਸਾਰੇ ਰਲ ਕੇ ਚੱਲੀਏ ਤੇ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ।
ਰਲ ਰਲ ਕੇ ਚੱਲੀਏ, ਪਵਿੱਤਰ ਸ਼ਹਿਰ ਡਿਕਲੇਅਰ ਕਰੀਏ।
ਹੂੰ
ਔਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੇ ਦੋ ਸ਼ਹਿਰ ਨੇ,
ਹੂੰ ਹੂੰ
ਇਹਨਾਂ ਦੋਨਾਂ ਸ਼ਹਿਰਾਂ ਤੋਂ ਭਾਜਪਾ ਨੇ ਆਪਣੇ ਲੋਕ ਸਭਾ ਦੇ ਕੈਂਡੀਡੇਟ ਖੜੇ ਕੀਤੇ ਔਰ ਜੇਤਲੀ ਦੇ ਬਾਅਦ ਜਿੰਨੇ ਵੀ ਕੈਂਡੀਡੇਟ ਖੜੇ ਕੀਤੇ, ਉਹ ਸਾਰੇ ਹਾਰੇ ਨੇ।
ਪਰ ਅੱਜ ਦੀ ਗੱਲ ਕਰੀਏ ਤੇ ਅੱਜ ਲੁਧਿਆਣੇ ਇਲੈਕਸ਼ਨ ਹੋਈ ਆ। ਬੀਜੇਪੀ ਬੜੇ ਵੱਡੇ ਮਾਰਜਨ ਉੱਪਰ ਜਾਂ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ।
ਮੈਂ ਤੁਹਾਨੂੰ ਇਹੋ ਤਾਂ ਗੱਲ ਦੱਸ ਰਿਹਾ, ਲਾਸ ਟੂ ਦਾ ਅਕਾਲੀ ਦਲ, ਉਹ ਗੇਨ ਕਿਹਨੂੰ ਜਾ ਰਿਹਾ ਹੈ? ਅਕਾਲੀ ਦਲ ਚੌਥੇ ਨੰਬਰ ਤੇ ਆਇਆ। ਸ਼ਾਇਦ ਜ਼ਮਾਨਤ ਵੀ ਉਹਨਾਂ ਦੀ ਜਿਹੜੀ ਹੈ ਨਾ, ਉਹ ਜ਼ਬਤ ਹੋ ਗਈ ਹੈ ਨਾ, ਹੋ ਗਈ ਨਾ।
ਹੂੰ ਹੂੰ
ਇਹ ਬੜਾ ਵੱਡਾ ਕੁਐਸਚਨ ਹੈ ਕਿ ਅਕਾਲੀ ਦਲ under the leadership of Sukhbir Singh Badal, under the leadership of Sukhbir Singh Badal, ਇਹ ਗਰੋ ਨਹੀਂ ਕਰ ਪਾਏ, ਪੂਰੇ ਰੂਟ ਕਾਜ਼ ਤੇ ਨਹੀਂ ਆ ਰਹੇ।
ਕਾਰਨ ਕੀ ਮੰਨਦੇ ਹੋ?
ਕਾਰਨ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਐਂਡ the ਆਲ ਜਿਹੜਾ ਉਹਦਾ ਪੈਰਾਫਰਨੇਲੀਆ ਨਾਲ ਦਾ, ਇਹ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੇ ਨੇ।
ਪਰ ਗਲਤੀ ਜੋ ਗਲਤੀਆਂ ਕੀਤੀਆਂ, ਜੋ ਗੁਨਾਹ ਕੀਤੇ, ਉਹਨਾਂ ਦੀ ਮਾਫੀ ਮੰਗ ਚੁੱਕੇ ਆ।
ਭਰੋਸਾ, ਵਿਸ਼ਵਾਸ ਗਵਾ ਚੁੱਕੇ ਨੇ।
ਕੀ ਲੱਗਦਾ ਫਿਰ ਵਾਪਸੀ ਨਹੀਂ ਹੋ ਸਕਦੀ ਫਿਰ?
ਮੈਨੂੰ ਦੱਸੋ ਕਿ ਉਹ ਜਿਹੜੀਆਂ ਮਾਫੀਆਂ ਮੰਗੀਆਂ, ਉਹ ਸਿੱਖ ਹਿਰਦਿਆਂ ਨੂੰ ਉਹ ਜਿੱਤ ਗਏ? ਅੱਜ ਲੁਧਿਆਣੇ ਦੀ ਵੋਟ ਪਰਸੈਂਟੇਜ ਕੀ ਕਹਿ ਰਹੀ ਹੈ?
ਹਾਂ ਬਿਲਕੁਲ, ਖਤਰਾ ਹੋਇਆ ਅਕਾਲੀ ਦਲ ਵਾਸਤੇ। ਖੇਤਰੀ ਪਾਰਟੀ ਦੀ ਗੱਲ ਕਰਦੇ ਆ, ਖੇਤਰੀ ਪਾਰਟੀ ਦਾ।
ਮੈਂ ਖੇਤਰੀ ਪਾਰਟੀ ਦੀ ਗੱਲ ਕਰ ਰਿਹਾ।
ਹਾਂ, ਬੜਾ ਵੱਡਾ ਖਤਰਾ।
ਅੱਜ ਜੋ ਮੈਂ ਮੁੱਦਾ ਚੁੱਕਿਆ, ਅੱਜ ਜੋ ਮੁੱਦਾ ਚੁੱਕਿਆ, ਐਸੇ ਮੁੱਦੇ ਦੀ ਗੱਲ ਕਰਨੀ ਹੈ।
ਹੂੰ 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 ਹੂੰ
ਠੀਕ ਹੈ, ਕੀ ਇਹ ਮੁੱਦਾ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਚੁੱਕਿਆ ਜਾਣਾ ਚਾਹੀਦਾ ਸੀਗਾ?
ਜਦੋਂ ਸਰਕਾਰ ਸੀ ਉਦੋਂ ਕਰਵਾ ਹੀ ਲੈਣਾ ਚਾਹੀਦਾ ਸੀ ਮੁੱਦਾ, ਚੁੱਕਣ ਨਾਲੋਂ ਤੇ ਇਹ ਚੰਗਾ ਹੁੰਦਾ ਜੇ ਕਰਵਾ ਲਿਆ
ਠੀਕ ਹੈ ਨਾ, ਠੀਕ ਹੈ ਨਾ, ਕਰਵਾ ਲਿਆ। ਤੇ ਜੇ ਅੱਜ ਸਰਕਾਰ 'ਚ ਨਹੀਂ ਹੈਗੇ, ਇਹਨਾਂ ਦਾ ਫਰਜ਼ ਨਹੀਂ ਬਣਦਾ ਇਹ ਫਰੰਟ ਤੋਂ ਲੀਡ ਕਰਨ?
ਅੱਛਾ, ਦੂਜਾ ਮੁੱਦੇ ਤੁਸੀਂ ਇਹ ਗੱਲ ਕੀਤੀ ਆ, ਪ੍ਰੋਫੈਸਰ ਸਾਹਿਬ ਦੀ ਗੱਲ ਕੀਤੀ ਆ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਦੀ, ਬਾਕੀ ਬੰਦੀ ਸਿੰਘ ਰਿਹਾਈ ਦੀ ਗੱਲ ਕੀਤੀ ਆ। ਅਕਾਲੀ ਦਲ ਵੀ ਬੜੇ ਵੱਡੇ ਪੱਧਰ ਦੀ ਆਵਾਜ਼ ਚੁੱਕ ਰਿਹਾ ਹੁਣ, ਵੈਸੇ ਐਸਜੀਪੀਸੀ ਬੜੇ ਵੱਡੇ ਪ੍ਰੋਗਰਾਮ ਕਰ ਰਹੀ ਹੈ।
ਦੇਖੋ, ਇੱਦਾਂ ਹੈ, ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਥੋੜਾ ਜਿਹਾ ਮੈਂ ਇੱਥੇ ਥੋੜ੍ਹਾ ਜਿਹਾ ਫਰਕ ਪਾ ਕੇ ਗੱਲ ਕਰਾਂਗਾ। ਸਵਾਲ ਹੈ ਕਿਸ ਡੇਟ ਤੋਂ ਤੇ ਕਦੋਂ ਤੋਂ ਸ਼ੁਰੂ ਕੀਤਾ ਅਕਾਲੀ ਦਲ ਨੇ ਬੰਦੀ ਸਿੰਘਾਂ ਬਾਰੇ ਬੋਲਣਾ? This is very important. ਕੀ ਆਪਣੀ ਸਰਕਾਰ ਦੇ ਦੌਰਾਨ ਬੋਲੇ ਸੀ? ਜਦ ਹਾਸ਼ੀਏ ਵਿੱਚ ਆ ਗਏ ਤਾਂ ਬੋਲੇ ਸੀ ਨਾ? ਠੀਕ ਹੈ, ਕਿਉਂ ਬੋਲਣਾ ਸ਼ੁਰੂ ਕੀਤਾ ਸੀਗਾ? ਆਪਣੇ ਆਪ ਨੂੰ ਦੁਬਾਰਾ ਆਕਸੀਜਨ ਲੈਣ ਲਈ, ਪੋਲੀਟੀਕਲ ਆਕਸੀਜਨ ਲੈਣ ਲਈ। ਉਸ ਤੋਂ ਪਹਿਲਾਂ ਵੀ ਤਾਂ ਅਕਾਲੀ ਇਹ ਮੁੱਦਾ ਸੀਗਾ। ਮੈਨੂੰ ਯਾਦ ਹੈ ਜਿਸ ਵੇਲੇ ਹਵਾਰਾ ਕਮੇਟੀ ਬਣੀ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਬਣਾਈ ਹੈ, ਤੇ ਉਹਨਾਂ ਨੇ ਸਾਨੂੰ ਹਦਾਇਤ ਕੀਤੀ ਕਿ ਪੰਜਾਬ ਦੀਆਂ ਉਹ ਜੇਲ੍ਹਾਂ ਜਿੱਥੇ ਜਿੱਥੇ ਬੰਦੀ ਸਿੰਘ ਹੈਗੇ ਨੇ, ਉਹਨਾਂ ਦੇ ਬਾਹਰ ਜਾ ਕਰਕੇ ਪੀਸਫੁਲ ਪ੍ਰੋਟੈਸਟ ਕਰੋ।
ਰਿਹਾਈ ਵਾਸਤੇ। ਅਸੀਂ ਅੰਮ੍ਰਿਤਸਰ ਦੀ ਜੇਲ੍ਹ ਦੇ ਬਾਹਰ ਪ੍ਰੋਟੈਸਟ ਕੀਤੀ, ਅਸੀਂ ਪਟਿਆਲੇ ਦੀ ਜੇਲ੍ਹ ਦੇ ਬਾਹਰ ਪ੍ਰੋਟੈਸਟ ਕੀਤੀ, ਅਸੀਂ ਚੰਡੀਗੜ੍ਹ ਦੀ ਜੇਲ੍ਹ ਦੇ ਬਾਹਰ ਪ੍ਰੋਟੈਸਟ ਕੀਤੀ। ਵੱਖ-ਵੱਖ ਜੇਲ੍ਹਾਂ ਦੇ ਬਾਹਰ ਅਸੀਂ ਸ਼ਾਂਤਮਈ ਪ੍ਰੋਟੈਸਟ ਕੀਤੀ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਉਭਾਰਨ ਲਈ। ਉਸ ਤੋਂ ਪਹਿਲਾਂ ਗੁਰਬਖਸ਼ ਸਿੰਘ ਹੋਰੀ ਕਾਫੀ ਕੁਝ ਕਰ ਚੁੱਕੇ ਸੀਗੇ, ਠੀਕ ਹੈ। ਕਹਿਣ ਤੋਂ ਭਾਵ ਉਸ ਵੇਲੇ ਅਕਾਲੀਆਂ ਦਾ ਰਾਜ ਸੀਗਾ, ਅਕਾਲੀ ਮੁੱਦਾ ਚੁੱਕ ਸਕਦੇ ਸੀਗੇ, ਲੇਕਿਨ ਉਹ ਸੱਤਾ ਦੇ
ਭੁੱਲ ਚੁੱਕੇ ਸਾਰਾ ਕੁਝ।
ਹਾਂ, ਤੋਂ ਇਸ ਕਰਕੇ ਲੈ ਸਕਦੇ ਸੀ।
ਫਾਇਦਾ ਲੈ ਸਕਦਾ ਸੀ ਅਕਾਲੀ ਦਲ, ਲੱਗਦਾ ਸੀ ਤੁਹਾਨੂੰ। ਅੱਛਾ, ਹੁਣ ਤੁਸੀਂ ਇਹਦੇ ਵਿੱਚ kejriwal ਜ਼ਿਕਰ ਕੀਤਾ ਵਾ, ਬੀਜੇਪੀ ਨੂੰ ਹੁਣ ਕਹਿ ਰਹੇ ਹੋ ਤੁਸੀਂ, ਕੀ ਲੱਗਦਾ ਰਿਹਾਈਆਂ ਸੰਭਵ ਆ? ਪ੍ਰੋਫੈਸਰ ਸਾਹਿਬ ਦੀ ਜੇ ਗੱਲ ਕਰੀਏ ਜਾਂ ਖਹਿੜਾ ਸਾਹਿਬ ਦੀ ਗੱਲ ਕਰੀਏ, ਜਿਹੜਾ ਕਿ ਤੁਸੀਂ ਪਿੱਛੇ ਜੇ ਮੇਰੇ ਨਾਲ ਇੱਕ ਜ਼ਿਕਰ ਕੀਤਾ ਸੀ ਕਿ ਉਹਨਾਂ ਦੀ ਰਿਹਾਈਆਂ ਤਾਂ ਬੜਾ ਸਮਾਂ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ।
ਦੇਖੋ, ਮੈਂ ਬਹੁਤ ਮਾਈਨਿਊਟਲੀ ਸੂਖਸ਼ਮ ਲੈਵਲ ਤੇ ਜਾ ਕਰਕੇ ਇਹਨਾਂ ਕੇਸਿਸ ਦੀ ਸਟੱਡੀ ਕੀਤੀ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਦੇ ਭੁੱਲਰ ਦੀ ਵੀ ਕੀ ਅਤੇ ਗੁਰਦੀਪ ਸਿੰਘ ਖਹਿੜਾ ਦੀ ਵੀ। ਇਹ ਬਿਲਕੁਲ ਮੈਚਿਓਰਡ ਰਿਹਾਈਆਂ ਨੇ। ਮੈਚਿਓਰਡ ਦਾ ਮਤਲਬ ਹੁੰਦਾ ਹੈ ਕਿ ਇਹਦੇ ਵਿੱਚ ਰਸਤੇ 'ਚ ਕੋਈ ਰੁਕਾਵਟ ਨਹੀਂ ਹੈ, ਨਾ ਕਾਨੂੰਨੀ ਤੌਰ ਤੇ ਰੁਕਾਵਟ ਹੈ, ਨਾ ਹੀ ਕਨਸਟੀਟਿਊਸ਼ਨਲ ਰੁਕਾਵਟ ਹੈ, ਤੇ ਨਾ ਹੀ ਹੁਣ ਖਤਰੇ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਮੈਂ ਸੁਣ ਲਓ।
ਕੋਈ ਖਤਰਾ ਨਹੀਂ ਮੰਨਦੇ ਕਿਉਂਕਿ ਸਰਕਾਰਾਂ ਤੇ ਇਹੋ ਕਹਿੰਦੀਆਂ ਕਿ ਫਲਾਣੇ ਬੰਦੇ ਨੂੰ ਆਹ ਖਤਰਾ
ਮੈਂ ਦੱਸਦਾ ਜੀ, ਮੈਂ ਦੱਸਦਾ, ਮੈਂ ਸਾਰਾ ਗੋ ਥਰੂ ਕੀਤਾ ਹੋਇਆ ਹੈ।
ਅੱਛਾ ਜੀ।
ਇੱਕ ਸਰਕਾਰ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਜਾਂਦੀ ਹੈ, ਉਹਨੂੰ ਕਹਿੰਦੇ ਨੇ social investigation. Social investigation. Social investigation ਦਾ ਘੇਰਾ ਕੀ ਹੁੰਦਾ ਹੈ? ਮਤਲਬ ਕੀ ਹੈ ਕਿ ਜਿੱਥੇ ਉਹ ਬੰਦੀ ਸਿੰਘ ਰਹਿੰਦਾ ਹੈ, ਉਸ ਏਰੀਏ ਦੇ ਵਿੱਚ ਜਿੱਥੇ ਉਹਦਾ ਘਰ ਹੈ, ਉਹਦੇ ਆਲੇ ਦੁਆਲੇ ਜਿਹੜੇ ਇੰਪੋਰਟੈਂਟ ਲੋਕ ਨੇ, ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਦੇ ਕੋਲੋਂ ਇਹ ਰਿਪੋਰਟ ਬਣਾਈ ਜਾਂਦੀ ਹੈ ਕਿ ਬਈ ਇਹ ਬੰਦੇ ਨੂੰ ਅਗਰ ਛੱਡ ਦਿੱਤਾ ਜਾਵੇ ਤਾਂ ਸਮਾਜ ਨੂੰ ਖਤਰਾ ਤਾਂ ਨਹੀਂ।
ਖਤਰਾ ਤਾਂ ਨਹੀਂ ਕੋਈ।
ਇਹਨੂੰ ਕਹਿੰਦੇ ਸੋਸ਼ਲ ਇਨਵੈਸਟੀਗੇਸ਼ਨ ਜਾਂ ਸੋਸ਼ਲ ਰਿਪੋਰਟਿੰਗ।
ਇਹ ਰਿਪੋਰਟ ਬਣਦੀ ਰਹੀ ਪ੍ਰੋਫੈਸਰ ਸਾਹਿਬ ਦੀ?
ਮੈਂ ਤੁਹਾਨੂੰ ਦੱਸ ਰਿਹਾ, ਮੈਂ ਦੱਸਾਂਗਾ, ਸਾਰੀ ਗੱਲ ਦਾ ਜਵਾਬ ਦਿਆਂਗਾ, ਕਿਉਂਕਿ ਮੇਰੇ ਹੱਥੋਂ ਨਿਕਲੀ ਇਸ ਕੁਛ।
ਅੱਛਾ ਜੀ।
ਕਿਉਂਕਿ ਪ੍ਰੋਫੈਸਰ ਦਰਸ਼ਨ ਸਿੰਘ, ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਨੇ, ਮੇਰੇ ਘਰ ਦੇ ਲਾਗੇ ਰਹਿੰਦੇ ਨੇ।
ਹੂੰ ਹੂੰ
ਤੋਂ ਮੈਂ ਜਿਸ ਵੇਲੇ ਇਹਨਾਂ ਦੇ ਘਰ ਅਥਾਰਟੀਜ਼ ਆਉਂਦੀਆਂ ਸੀਗੀਆਂ ਰਿਪੋਰਟ ਬਣਾਉਣ ਲਈ, ਤੇ ਆਮ ਤੌਰ ਤੇ ਇਹਨਾਂ ਦੀ ਵਾਈਫ ਵੱਲੋਂ ਮੈਨੂੰ ਸੁਨੇਹਾ ਆ ਜਾਂਦਾ ਸੀਗਾ ਕਿ ਪ੍ਰੋਫੈਸਰ ਸਾਹਿਬ ਜਰਾ ਆਇਓ। ਤੇ ਹੈਰਾਨਗੀ ਦੀ ਗੱਲ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਘਰ ਦੇ ਲਾਗੇ ਦੋ ਰਿਟਾਇਰਡ ਕਰਨਲ ਭਾਰਤੀ ਫੌਜ ਦੇ ਪੈਨਸ਼ਨ ਲੈ ਰਹੇ ਨੇ, ਸਰਕਾਰ ਨਾਲ ਵਫਾਦਾਰ ਨੇ, ਆਰਮੀ ਦੇ ਬੰਦੇ, ਸਿਵਲ ਦੇ ਬੰਦੇ, ਹੋਰ ਕਈ ਉਹ ਆ ਕਰਕੇ ਆਪਣੇ ਹੱਥੀਂ ਲਿਖ ਕੇ ਦਿੰਦੇ ਸੀਗੇ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਇੱਕ ਨਿਹਾਇਤ ਸ਼ਰੀਫ,
ਕਹਿੰਦੇ ਹੋਣਗੇ ਡਰ ਆ ਸਾਨੂੰ। ਅੱਛਾ, ਕੋਈ ਡਰ ਨਹੀਂ ਕਹਿੰਦੇ ਸੀ?
ਕੋਈ ਡਰ ਨਹੀਂ ਤੇ ਇਹਨਾਂ ਦੀ ਰਿਹਾਈ ਦਾ ਸਾਡੇ ਇਲਾਕੇ ਵਿੱਚ ਕੋਈ ਖਤਰਾ ਨਹੀਂ ਹੈ, ਅਸੀਂ ਲਿਖ ਕੇ ਦਿੰਦੇ ਹਾਂ।
ਇਹ ਮੇਰੇ ਸਾਹਮਣੇ ਰਿਪੋਰਟਾਂ ਬਣੀਆਂ ਨੇ, ਮੇਰੇ ਸਾਹਮਣੇ ਬਣੀਆਂ ਨੇ, ਇੱਕ ਵਾਰੀ ਨਹੀਂ, ਚਾਰ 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 ਵਾਰੀ ਇਹ ਰਿਪੋਰਟਾਂ ਮੇਰੇ ਸਾਹਮਣੇ ਬਣੀਆਂ ਨੇ।
ਸਰਕਾਰ ਤੱਕ ਰਿਪੋਰਟਾਂ ਗਈਆਂ ਏ।
ਔਰ ਉਸ ਪ੍ਰੋਸੈਸ ਦੇ ਵਿੱਚ ਉਹ ਕਰਨਲ ਵੀ ਮੇਰਾ ਦੋਸਤ ਬਣ ਗਿਆ।
ਫਿਰ ਕਾਰਨ ਕੀ ਲੱਗਾ ਪ੍ਰੋਫੈਸਰ ਤੁਹਾਨੂੰ?
ਉਹ ਬੀਬੀਆਂ ਜਿਹੜੀਆਂ ਲਿਖ ਕੇ ਦਿੰਦੀਆਂ ਸੀ, ਪੜ੍ਹੀ ਲਿਖੀਆਂ, ਉਹਨਾਂ ਨਾਲ ਵੀ ਮੇਰੀ ਜਾਣ ਪਛਾਣ ਹੋ ਗਈ। ਕਹਿੰਦੇ, ਭਾਜੀ ਦੇਖੋ, ਹਰ ਵਾਰੀ ਲਿਖਵਾ ਲੈਂਦੇ ਨੇ ਤੇ ਪ੍ਰੋਫੈਸਰ ਸਾਹਿਬ ਨੂੰ ਛੱਡਦੇ ਨਹੀਂ।
ਛੱਡਦੇ ਨੇ, ਛੱਡਦੇ ਨਹੀਂ।
ਹੈਂ, ਕਹਿੰਦੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਕਹਿੰਦੇ ਇਹ ਇੰਨੇ ਬੀਬੇ ਨੇ, ਹਸਬੈਂਡ ਵਾਈਫ ਦੋਨੋਂ ਜਣੇ ਇੰਨੇ ਸ਼ਰੀਫ ਤੇ ਇੰਨੇ ਬੀਬੇ ਨੇ, ਇਹਨਾਂ ਦੀ ਰਿਹਾਈ ਨਾ। ਹੁਣ ਦੇਖੋ, ਇਸ ਤੋਂ ਵੱਧ ਹੋਰ ਕੀ ਚਾਹੀਦਾ ਹੈ? ਸੋਸ਼ਲ ਇਨਵੈਸਟੀਗੇਸ਼ਨ, ਸੋਸ਼ਲ ਰਿਪੋਰਟਿੰਗ ਜਿਹੜੀ ਹੈ, ਉਹਨਾਂ ਦੇ ਹੱਕ ਵਿੱਚ ਆ ਰਹੀ ਹੈ। ਫਿਰ ਪ੍ਰੋਫੈਸਰ ਫਿਰ ਅਗਲੀ ਗੱਲ, ਹਾਂ, ਅਗਲੀ ਗੱਲ ਸੁਣੋ।
ਫਿਰ ਦੋਵੇਂ ਪਾਸੇ ਸਰਕਾਰ ਵੀ ਕੇਜਰੀਵਾਲ ਇੱਥੇ ਵੀ ਹੋਵੇ।
ਜਿਹੜਾ ਥਾਣਾ ਹੈ ਦਵਿੰਦਰਪਾਲ ਸਿੰਘ ਭੁੱਲਰ ਦਾ ਤੇ ਮੇਰਾ ਪੁਲਿਸ ਸਟੇਸ਼ਨ, ਸਾਡੇ ਦੋਨਾਂ ਦਾ ਕਾਮਨ ਹੈ, ਰਣਜੀਤ ਐਵਨਿਊ ਅੰਮ੍ਰਿਤਸਰ, ਠੀਕ ਹੈ, ਉਹ ਵੀ ਸਾਂਝਾ ਹੈ।
ਉਹ ਵੀ ਸਾਂਝਾ ਤੁਹਾਡਾ।
ਤੇ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਅਸਰ ਰਸੂਖ ਵਗੈਰਾ ਕਰ ਕਰਾ ਕਰਕੇ, ਮੈਂ ਉੱਥੇ ਦੇ ਅਫਸਰਾਂ ਨੂੰ ਮਿਲ ਮਿਲਾ ਕਰਕੇ ਮੈਂ ਪੁੱਛ ਲੈਂਦਾ ਸੀਗਾ ਕਿ ਜੀ ਆਲ is okay?
ਰਿਪੋਰਟ ਠੀਕ ਆ। ਅੱਛਾ ਜੀ।
ਤੇ ਮੈਨੂੰ ਕਹਿੰਦਾ, "Yes professor, everything is okay."
ਤੇ ਫਿਰ ਰਿਹਾਈ ਚ ਅੜਿੱਕਾ ਕੀ ਸੀ?
ਹੁਣ ਉਹ ਸਾਰੀ ਰਿਪੋਰਟਿੰਗ ਜਿਹੜੀ ਹੈ ਜਾਂਦੀ ਸੀ ਦਿੱਲੀ ਕੇਜਰੀਵਾਲ ਕੋਲ, ਸਰਕਾਰ ਕੋਲ, ਠੀਕ ਹੈ।
ਸਰਕਾਰ ਕੇਜਰੀਵਾਲ।
ਕੇਜਰੀਵਾਲ, ਮੈਂ ਕਹਿ ਦਿਆਂ, ਝਿਜਕ ਨਹੀਂ ਹੈਗੀ ਮੈਨੂੰ ਕੋਈ, He is a criminal person, he is a ਫਿਰਕਾ ਪ੍ਰਸਤ, ਫਿਰਕਾ ਪ੍ਰਸਤ, ਸਿੱਖਾਂ ਨੂੰ ਲਾਈਕ ਨਹੀਂ ਕਰਦਾ, ਪੰਜਾਬ ਨੂੰ ਲਾਈਕ ਨਹੀਂ ਕਰਦਾ।
ਹੂੰ ਹੂੰ ਹੂੰ
ਹੋਰ ਮੈਂ ਇਹ ਗੱਲ ਚੋਣਾਂ ਤੋਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਸੀਗਾ, "Kejriwal is a Trojan horse." ਉਹ ਪੰਜਾਬ ਦੇ 50% ਲੋਕਾਂ ਦਾ ਸਮਝ ਨਹੀਂ ਆਣੀ ਟ੍ਰੋਜਨ ਹਾਰਸ ਕੀ ਹੁੰਦਾ। ਔਰ ਮੈਂ ਉਹਦਾ ਐਗਜ਼ਾਮਪਲ ਵੀ ਦਿੱਤਾ ਸੀ, ਸਮਝਾਇਆ ਵੀ ਸੀਗਾ। ਹਾਂਜੀ, ਤੇ ਅੱਜ ਵੀ ਮੈਂ ਫੇਰ ਕਹਿ ਰਿਹਾ ਕਿ ਇਹ ਬੰਦਾ ਪੰਜਾਬ ਅਤੇ ਸਿੱਖਾਂ ਦੋਨਾਂ ਦੇ ਹਿੱਤ ਵਿੱਚ ਨਹੀਂ ਹੈਗਾ। He is a criminal person.
ਪਰ ਸਰਕਾਰ ਤੇ ਉਹਨਾਂ ਦੀ ਇਸ ਟਾਈਮ ਦੇ ਉੱਤੇ।
ਠੀਕ ਹੈ, ਸਰਕਾਰ ਹੈ, ਸਰਕਾਰ ਹੈ, ਮੈਂ ਕਦੋਂ ਕਹਿੰਦਾ ਸਰਕਾਰ ਨਹੀਂ ਹੈਗੀ?
ਤੇ ਫਿਰ ਲੋਕ ਕਿੱਦਾਂ ਸਰਕਾਰ ਬਣਾਉਂਦੇ ਜੇ ਮੰਨ ਲਓ ਤੁਸੀਂ ਸਮਝ ਸਕਦੇ ਹੋ ਬਾਕੀ?
ਬਾਦਸ਼ਾਹ ਤਾਂ ਜਹਾਂਗੀਰ ਵੀ ਰਿਹਾ ਨਾ, ਬਾਦਸ਼ਾਹ ਤਾਂ ਜਹਾਂਗੀਰ ਵੀ ਰਿਹਾ ਨਾ, ਠੀਕ ਹੈ ਨਾ, ਬਾਦਸ਼ਾਹ ਤਾਂ ਔਰੰਗਜ਼ੇਬ ਵੀ ਰਿਹਾ ਹੈ। ਉਹਦੇ ਨਾਲ ਕੀ ਹੁੰਦਾ ਹੈ? ਠੀਕ ਹੈ, ਪ੍ਰਧਾਨ ਮੰਤਰੀ ਤਾਂ ਇੰਦਰਾ ਗਾਂਧੀ ਵੀ ਰਹੀ ਹੈ।
ਸੋਚ ਸੋਚ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਸੋਚ ਕੀ ਹੋ ਸਕਦੀ ਹੈ?
ਪ੍ਰਧਾਨ ਮੰਤਰੀ, ਹਾਂ, ਸੋਚ ਕੀ ਹੈ, ਮੇਨ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਹੈ, ਠੀਕ ਹੈ ਨਾ। ਸੋ ਉਹਨਾਂ ਸਰਕਾਰਾਂ ਦੇ ਵਿੱਚ ਸੁੱਚਾਨੰਦ ਵੀ ਰਿਹਾ ਤੇ ਚੰਦੂ ਵੀ ਰਹੇ ਨੇ, ਠੀਕ ਹੈ ਨਾ।
ਚੰਦਰ ਵੀ ਗਿਆ।
ਸੋ ਗੱਲ ਇਹ ਹੈ ਕਿ ਜਿਹੜੀ ਸੁੱਚਾਨੰਦ ਵਾਲੀ ਸੋਚ ਹੈ ਤੇ ਚੰਦੂ ਵਾਲੀ ਸੋਚ ਹੈ, ਇਹ ਮੈਂ ਸੰਕੋਚ ਨਹੀਂ ਕਰ ਰਿਹਾ, ਮੈਂ ਗੁਰੂ ਨਾਨਕ ਸਾਹਿਬ ਦਾ ਉਹ ਟਾਸ ਲੜ ਕੇ ਕਹਿ ਰਿਹਾ, ਇਹ ਸੋਚ ਇਹਨਾਂ ਵਿੱਚ ਹੈਗੀ ਹੈ, ਇਸ ਕਰਕੇ ਰਿਹਾਈਆਂ ਨਹੀਂ ਹੋ ਰਹੀਆਂ।
ਹੁਣ ਅਗਲੀ ਕੀ ਰਣਨੀਤੀ ਹੈ ਤੁਹਾਡੀ, ਕਿਸ ਤਰ੍ਹਾਂ ਚੱਲੋਗੇ ਅਗਲੇ ਪਾਸੇ?
ਠੀਕ ਹੈ,
ਹੁਣ ਤੁਸੀਂ ਜਿੱਦਾਂ ਕਿਹਾ ਕਿ ਸਾਰਿਆਂ ਨੂੰ ਲੈ ਕੇ ਚੱਲਣਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ।
ਦੇਖੋ, ਅਗਲੀ ਰਣਨੀਤੀ ਮੈਂ ਦੱਸਿਆ ਕਿ ਵੀ ਦੇਖੋ, ਮੈਂ ਤਾਂ ਅੱਜ ਬਿਗਲ ਵਜਾਇਆ ਠੀਕ ਹੈ, ਬਿਗਲ ਵਜਾਤਾ ਕਿ ਬਈ ਉਠੋ, ਮੁੱਦਾ ਹੈ, ਠੀਕ ਹੈ, ਤੇ ਸਾਰੇ ਰਲ ਕੇ ਕਰੀਏ ਕੰਮ, ਰਲ ਕੇ ਕਰੀਏ।
ਹੂੰ ਰਲ ਕੇ ਲੈ ਕੇ ਚੱਲੋ।
ਹੁਣ ਉਹਦੇ ਬਾਅਦ ਆਉਣ ਵਾਲੇ ਕੁਝ ਸਮੇਂ ਤੱਕ ਅਸੀਂ ਪੱਤਰਕਾਰਾਂ ਨੂੰ ਫੇਰ ਰੂਬਰੂ ਹੋਵਾਂਗੇ ਤੇ ਇਸ ਮੁੱਦੇ ਨੂੰ ਇਹ ਵੱਡੀਆਂ ਸੰਸਥਾਵਾਂ ਤੱਕ ਲੈ ਕੇ ਜਾਵਾਂਗੇ।
ਕੀ ਰਿਪੋਰਟ ਇਹਦੇ ਉੱਤੇ?
ਸਾਡਾ ਕੰਮ ਹੈ ਚੌਕੀਦਾਰੀ ਕਰਨਾ, ਨਰਿੰਦਰ ਮੋਦੀ ਵਾਲੀ ਚੌਕੀਦਾਰੀ ਨਹੀਂ ਕਿ ਦੇਸ਼ ਨੂੰ ਖਾ ਜਾਓ।
ਅੱਛਾ, ਬੀਜੇਪੀ ਦਾ ਵੀ ਤੁਸੀਂ ਜ਼ਿਕਰ ਕੀਤਾ, ਥੋੜ੍ਹਾ ਜਿਹਾ ਦੱਸ ਦਿਓ ਕਿ ਹੁਣ ਤੇ ਬੀਜੇਪੀ ਦੀ ਸਰਕਾਰ Delhi ਦੇ ਵਿੱਚ
ਦੇਖੋ, ਬੀਜੇਪੀ ਦੀ ਵਿੱਚ ਕੇਂਦਰ ਸਰਕਾਰ ਵਿੱਚ ਬੀਜੇਪੀ ਹੈ, Delhi ਦੇ ਵਿੱਚ ਵੀ ਬੀਜੇਪੀ ਹੈ।
ਤੇ Delhi ਦੀ ਸਰਕਾਰ ਵੀ ਹੁਣ।
ਇਹ ਇੱਕ ਵਨ ਸਟ੍ਰੋਕ ਇੱਕ ਸਾਈਨ ਕਰਨਾ ਨੇ ਬਸ ਕਿ ਜਿਹੜਾ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਔਰ ਉਹਨਾਂ ਨੂੰ ਰਿਹਾ ਕੀਤਾ ਜਾਏ।
2027 ਤੋਂ ਪਹਿਲਾਂ ਆਸ ਰੱਖਦੇ ਹੋ ਕੋਈ? ਕੌਮੀ ਇਨਸਾਫ ਮੋਰਚੇ ਲੱਗੇ ਨੂੰ 2.5 ਸਾਲ ਦਾ ਸਮਾਂ ਆਇਆ,
ਦੇਖੋ, ਇੱਕ ਬੜੀ ਸਾਡੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਮੁੱਦਿਆਂ ਨੂੰ ਰੰਗ ਦਾ ਪੱਤਾ ਬਣਾ ਕਰਕੇ ਇਸਤੇਮਾਲ ਕੀਤਾ ਜਾਂਦਾ ਹੈ।
ਕਿਉਂਕਿ ਚੋਣਾਂ ਵੇਲੇ ਹੀ ਹੋ ਸਕਦਾ ਇਹ ਲੱਗਦਾ।
ਯੈਸ, ਇਹਨਾਂ ਨੂੰ ਅਸੀਂ ਵੀ ਨਾ ਬੜੀ ਛੇਤੀ ਆਸ਼ਾਵੰਦ ਹੋ ਜਾਂਦੇ ਹਾਂ। 2022 'ਚ ਬੜੀ ਉਮੀਦ ਸੀਗੀ, ਉਹ ਚੋਣਾਂ ਆ ਰਹੀਆਂ ਬਈ ਸਾਡੇ ਬੰਦੀ ਸਿੰਘ ਰਿਹਾ ਹੋ ਜਾਣਗੇ, ਇਹ ਹੋ ਜਾਏਗਾ, ਇਹ ਹੋ ਜਾਏਗਾ।
ਹਾਂ ਬਿਲਕੁਲ, ਪ੍ਰੋਫੈਸਰ ਸਾਹਿਬ ਦਾ ਤਾਂ ਬਹੁਤਾਤ ਲੱਗਦਾ ਸੀ।
2019 ਦੇ ਵਿੱਚ 550 ਸਾਲ ਆਏਗਾ ਜੀ, ਬੰਦੀ ਸਿੰਘ ਰਿਹਾ ਹੋ ਜਾਣਗੇ। ਯਾਰ 2019 ਦੇ ਬਾਅਦ ਆ 2025 ਆ ਗਿਆ, 6 ਸਾਲ ਤਾਂ ਹੁਣ ਸਾਨੂੰ ਹੋ ਗਏ। ਸੋ ਕਹਿਣ ਤੋਂ ਭਾਵ ਮੇਰਾ ਸਿਰਫ ਹੈਗਾ ਹੈ ਕਿ ਜਿਹੜੇ ਵੱਡੇ ਵੱਡੇ ਸਿੱਖ, ਮੈਂ ਅਖੀਰਲੀ ਵਾਰ ਕਰਨ ਜਾ ਰਿਹਾ, ਸ਼ਾਇਦ ਉਹਦੇ ਬਾਅਦ ਤੁਹਾਡਾ ਕੋਈ ਕੁਐਸਚਨ ਨਹੀਂ ਹੋਏਗਾ, ਜਿਹੜੇ ਵੱਡੇ ਵੱਡੇ ਸਿੱਖ, ਅੰਦਾਜ਼ਾ ਲਾ ਲਿਓ ਕਿਹੜੇ, ਬੀਜੇਪੀ ਚਲੇ ਗਏ, ਬੀਜੇਪੀ ਦੇ ਮੁੱਖ ਮੰਤਰੀ ਨਾਲ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ
ਕਹਿੰਦੇ ਸੀ ਕਿ ਸਿੱਖਾਂ ਦੇ ਮਸਲੇ ਹੱਲ ਕਰਾਵਾਂਗੇ।
ਤੇ 6 ਜੂਨ ਨੂੰ ਜੋ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਉਸ ਦਿਨ ਬੀਜੇਪੀ ਤੇ ਏਜੰਸੀਆਂ ਜਿੱਤੀਆਂ, ਪੰਥ ਦੀ ਮਰਿਆਦਾ ਹਾਰੀ, ਅਰਦਾਸ ਸੰਦੇਸ਼ ਬਣ ਗਿਆ, ਸੰਦੇਸ਼ ਅਰਦਾਸ ਬਣ ਗਈ, ਇਹ ਮਰਿਆਦਾ ਦੀ ਘਾਣ ਹੋਇਆ। ਉਹ ਜਿਹਨਾਂ ਨੇ ਕੀਤਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਜੇ ਬੀਜੇਪੀ ਦੇ ਮੁੱਖ ਮੰਤਰੀਆਂ ਨੇ ਬਹਿ ਕੇ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਬੰਦੀ ਸਿੰਘ ਛੁਡਾਉਣ ਵਾਸਤੇ ਬੰਦਾ ਕੋਈ ਹੋਰ ਕੋਈ ਆਏਗਾ? ਸੰਤ ਇੱਕ ਮਿੰਟ ਲਈ ਕਲਪਨਾ ਕਰਨਾ, ਤੁਸੀਂ ਤਾਂ ਉਹਨਾਂ ਦੇ ਪੈਰਾਂ 'ਚ ਜਾ ਕੇ ਡਿੱਗ ਪਏ, ਕਦੀ ਬਾਦਲਾਂ ਦੇ ਤੇ ਕਦੀ ਬੀਜੇਪੀ ਦੇ। ਕਲਪਨਾ ਕਰਨਾ ਇੱਕ ਮਿੰਟ ਵਾਸਤੇ ਕਿ ਸੰਤ ਜਰਨੈਲ ਸਿੰਘ ਜੀ ਅੱਜ ਹੁੰਦੇ, ਉਹਨਾਂ ਨੇ ਜਾ ਕੇ ਅਮਿਤ ਸ਼ਾਹ ਦੇ ਪੈਰ ਫੜਨੇ ਸੀਗੇ, ਨਰਿੰਦਰ ਮੋਦੀ ਦੇ ਪੈਰ ਫੜਨੇ ਸੀਗੇ, ਸੁਖਦੇਵ ਸਿੰਘ ਬੱਬਰ ਹੁੰਦਾ ਉਹਨਾਂ ਨੇ ਪੈਰ ਫੜਨੇ ਸੀਗੇ, ਬਾਬਾ ਮਾਣਕ ਚੰਦ ਹੁੰਦਾ ਪੈਰ ਫੜਨੇ ਸੀਗੇ, ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੁੰਦਾ ਪੈਰ ਫੜਨੇ ਸੀਗੇ। ਨਹੀਂ, ਉਹਨਾਂ ਨੇ ਇੱਥੋਂ ਮਾਰਨੀ ਸੀ ਦਬਕ, ਲਲਕਾਰਾ। ਲਲਕਾਰਾ ਦੱਸਾਂ ਕਿਹੋ ਜਿਹਾ? ਗੁਰੂ ਨਾਨਕ ਸਾਹਿਬ ਨੇ ਲਲਕਾਰਾ ਮਾਰਿਆ ਸੀਗਾ ਤੇ ਬਾਬਰ ਨੂੰ ਜਾਬਰ ਕਹਿਤਾ ਸੀਗਾ। ਲਿਖਤੀ ਰੂਪ ਵਿੱਚ ਬਾਬਰ ਬਾਣੀ ਸ਼ਬਦ ਲਿਖਤੇ, ਆਂਦੀ ਦੁਨੀਆ ਤੱਕ ਲੋਕ ਪੜ੍ਹਨਗੇ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲਲਕਾਰਾ ਮਾਰਿਆ ਤੇ ਵਕਤ ਦੇ ਬਾਦਸ਼ਾਹ ਨੂੰ ਕਿਹਾ, ਜਾ, ਤੇਰਾ ਤਖਤ ਕੀ ਹੈ, ਮੈਂ ਅਕਾਲ ਦਾ ਤਖਤ ਬਣਾਵਾਂਗਾ ਇੱਥੇ, ਸਦੀਵੀ ਰਹੇਗਾ। ਤੇਰਾ ਤਾਂ ਕੁਝ ਸਾਲਾਂ ਵਾਸਤੇ ਤਖਤ ਹੋਏਗਾ, ਇਹ ਸਦੀਵੀ ਹੋਏਗਾ। ਤੇ ਜੇਕਰ ਅੱਜ ਹੁੰਦੇ ਜਿਹੜਾ ਮੈਂ ਨਾਂ ਲਿੱਤੇ ਨੇ, ਯਕੀਨ ਮੰਨਣਾ, ਉਹਨਾਂ ਨੇ ਲਲਕਾਰਾ ਮਾਰਨਾ ਸੀ ਨਾ ਕਿ ਇੰਨੇ ਘੰਟਿਆਂ ਵਿੱਚ ਬੰਦੀ ਸਿੰਘ ਰਿਹਾ ਕਰ ਦਿਓ, ਨਹੀਂ ਕਰੋਗੇ ਤੇ ਤਿਆਰ ਹੋ ਜਾਓ ਫਿਰ। ਤੇ ਅਮਿਤ ਸ਼ਾਹ, ਮੋਦੀ, ਜਾਨ ਨਿਕਲ ਜਾਣੀ ਸੀ ਇਹਨਾਂ ਦੀ। ਉਹਨਾਂ ਕਿਹਾ, ਛੱਡੋ ਯਾਰ, ਉੱਥੇ ਬੈਠੇ ਨੇ ਸਾਰੇ, ਛੱਡ ਦਿਓ। ਤੇ ਹਰਨਾਮ ਸਿੰਘ ਧੂਮਾ ਜੀ ਕੀ ਕਰ ਰਹੇ ਨੇ? ਨਾ ਕਰੋ, ਵਾਪਸ ਪਰਤ ਕੇ ਪੰਥ ਦੇ ਵਿੱਚ ਆ ਜਾਓ। ਇਹੋ ਜਿਹੇ ਡਰਾਮੇ ਨਾ ਕਰੀਏ ਜਿਹਦੇ ਨਾਲ ਪੰਥ ਕਮਜ਼ੋਰ ਹੋਏ।
ਧੰਨਵਾਦ।
ਧੰਨਵਾਦ।
Prof.Baljinder Singh ਸਾਡੇ ਨਾਲ ਸੀ। ਜਿਹੜੀ ਮੇਨ ਮੁੱਦਿਆਂ ਦੀ ਗੱਲ ਹੋਈ ਆ, ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਗੱਲ ਕੀਤੀ ਆ, ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕੀਤੀ ਆ, ਜਿਹੜੀ ਸਮੇਂ-ਸਮੇਂ ਦੇ ਉੱਤੇ ਜਿਵੇਂ ਤੰਜ ਵੀ ਕੱਸ ਗਿਆ ਕਿ ਜੇ ਅਕਾਲੀ ਦਲ ਨੇ ਕਿਤੇ ਸਮੇਂ ਦੇ ਉੱਤੇ ਇਹ ਕੰਮ ਕੀਤਾ ਹੁੰਦਾ ਤੇ ਅੱਜ ਇਹ ਕੰਮ ਨਾ ਕਰਨੇ ਪੈਂਦੇ। ਦੇਖਦੇ ਹਾਂ ਅਗਲੀ ਰਣਨੀਤੀ ਕੀ ਹੁੰਦੀ ਆ। ਦੇਖਦੇ ਹਾਂ ਹੁਣ ਇਹ ਤੋਂ ਬਾਅਦ ਦੇ ਵਿੱਚ Prof.Baljinder Singh, ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੇ ਬਾਕੀ ਸਹਿਯੋਗੀ ਪਾਰਟੀਆਂ ਰਲ ਕੇ ਅਗਲੇ ਪਾਸੇ ਕੀ ਵਿਉਂਤਬੰਦੀ ਕਰਦੀਆਂ। ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਦਾ ਤੇ ਗੁਰਫਤਿਹ ਸਾਂਝੀ ਕਰਦੇ ਹਾਂ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਅਕਾਲ ਚੈਨਲ ਦਾ, ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ।